ਰੈਸਕਿਊ, ਰਿਲੀਫ ਮੈਯਰਸ, ਉਹਨਾਂ ਨੂੰ ਰਾਸ਼ਨ ਪਾਣੀ ਪਹੁੰਚਾਉਣ 'ਚ, ਦਵਾਈਆਂ, ਮੈਡੀਕਲ ਏਡ ਦੇਣ ਦੇ ਵਿੱਚ ਲੱਗੇ ਹੋਏ ਆ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਜਿਹੜੀ ਸਾਡੀ ਨੈਸ਼ਨਲ ਪਾਰਟੀ ਆ, ਜਿਹਦੀ ਜਿਹਦੀ ਕਿ ਸੈਂਟਰ ਦੇ ਵਿੱਚ ਸਰਕਾਰ ਹੈ, ਉਹ ਪੰਜਾਬ ਦੇ ਵਿੱਚ ਲੋਕਾਂ ਦਾ ਰਾਸ਼ਨ ਕੱਟਣ ਵਾਸਤੇ ਉਹਨਾਂ ਨੇ ਬਿਹਾਰ ਦੇ ਵਿੱਚ ਵੋਟ ਚੋਰੀ ਤੇ ਪੰਜਾਬ ਦੇ ਵਿੱਚ ਰਾਸ਼ਨ ਚੋਰੀ, ਬੱਤੀ ਲੱਖ ਬੰਦਿਆਂ ਦੇ ਜਿਹੜੇ ਹੈਗੇ ਰਾਸ਼ਨ ਕਾਰਡ ਕੱਟੇ ਜਾ ਰਹੇ ਆ। ਪਹਿਲਾਂ ਇਹਨਾਂ ਨੇ ਪੰਜਾਬ ਦਾ ਪਾਣੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਮੁੱਖ ਮੰਤਰੀ ਸਾਹਿਬ ਨੇ ਉੱਥੇ ਜਾ ਕੇ ਖੁਦ ਪਹਿਰਾ ਦੇ ਕੇ ਉਹਨਾਂ ਨੂੰ ਨਾ ਤਾਂ ਪਾਣੀ ਚੋਰੀ ਕਰਨ ਦਿੱਤਾ ਜੀ। ਹੁਣ ਜਦੋਂ ਬਰਸਾਤ ਪੈ ਰਹੀ ਆ ਤਾਂ ਹੁਣ ਪਾਣੀ ਲੈਂਦੇ ਨਹੀਂ, ਹੁਣ ਕਹਿੰਦੇ ਆ ਵੀ ਤੁਸੀਂ ਡੁੱਬੋ, ਸਾਨੂੰ ਪਾਣੀ ਨਹੀਂ ਚਾਹੀਦਾ। ਔਰ ਇਸੇ ਤਰ੍ਹਾਂ ਨਾ ਉਹਨਾਂ ਨੂੰ ਅਸੀਂ ਰਾਸ਼ਨ ਚੋਰੀ ਕਰਨ ਦਿਆਂਗੇ। ਸਾਡੀ ਸਰਕਾਰ ਡਟ ਕੇ ਇਹਦਾ ਮੁਕਾਬਲਾ ਕਰੇਗੀ ਔਰ ਲੋਕਾਂ ਦਾ ਪਰਸਨਲ ਡਾਟਾ ਮੰਗ ਰਿਹਾ, ਨਾ ਅਸੀਂ ਉਹਨਾਂ ਨੂੰ ਡਾਟਾ ਚੋਰੀ ਕਰਨ ਦਿਆਂਗੇ। ਸੋ ਇਹ ਜਿਹੜੇ ਵੋਟ ਚੋਰ ਹੈ, ਜਿਹੜੇ ਪਾਣੀ ਚੋਰ ਹੈ, ਜਿਹੜੇ ਰਾਸ਼ਨ ਚੋਰ ਹੈ ਔਰ ਜਿਹੜੇ ਡਾਟਾ ਚੋਰੀ ਕਰਨ ਵਾਲੇ ਆ, ਅਸੀਂ ਇਹਨਾਂ ਨੂੰ ਵਾਰਨਿੰਗ ਵੀ ਦਿੰਦੇ ਆ ਕਿ ਤੁਸੀਂ ਪੰਜਾਬ ਦੇ ਨਾਲ ਖਿਲਵਾੜ ਨਾ ਕਰੋ। ਜੇ ਲੜਾਈ ਹੋਈ ਆ ਤਾਂ ਕਿੱਥੇ ਹੋਈ ਆ ਜੀ? ਉਹ ਫਾਜ਼ਿਲਕਾ 'ਚ ਹੋਈ ਆ, ਮੁਕਤਸਰ ਦੇ ਵਿੱਚ ਹੋਈ ਆ, ਤੁਸੀਂ ਆਪਰੇਸ਼ਨ ਸਿੰਦੂਰ ਦੀਆਂ ਗੱਲਾਂ ਕਰਦੇ ਹੋ, ਤੇ ਆਪਣੇ ਤਰਨ ਤਾਰਨ 'ਚ ਹੋਈ ਆ, ਅਜਨਾਲੇ 'ਚ ਹੋਈ ਆ, ਗੁਰਦਾਸਪੁਰ 'ਚ ਹੋਈ ਆ, ਪੰਜਾਬ 'ਚ ਹੋਈ ਆ, ਵੰਡ ਪੰਜਾਬ ਦੀ ਹੋਈ, ਸੰਦੂਰ ਇੱਥੇ ਹੋਇਆ, ਜਾਂ ਜਿਹੜਾ ਤੁਹਾਡਾ ਜੰਮੂ ਕਸ਼ਮੀਰ 'ਚ ਆ, ਜੰਮੂ ਦੇ ਵਿੱਚ ਖਾਸ ਖਾਸ ਤੌਰ ਤੇ ਜਿਹੜੀ ਉਹ ਹੋਈ ਆ। ਇੱਥੇ ਸਾਡੇ ਤੇ ਮੋਰਟਰ ਗਿਰਦੇ ਆ, ਅਸੀਂ ਸਾਰੇ ਪੰਦਰਾਂ ਕਿਲੋਮੀਟਰ ਤੇ ਬੈਠੇ ਆ। ਤੁਹਾਡੇ ਕੋਈ ਮੋਰਟਰ ਕਦੇ ਗੁਜਰਾਤ ਵਿੱਚ ਗਿਰਿਆ ਤਾਂ ਮੈਨੂੰ ਦੱਸੋ, ਜੇ ਬਿਹਾਰ 'ਚ ਗਿਰਿਆ ਤਾਂ ਦੱਸੋ, ਜੇ ਕਿਸੇ ਹੋਰ ਸਟੇਟ ਵਿੱਚ ਗਿਰਿਆ, ਯੂਪੀ 'ਚ ਗਿਰਿਆ ਤਾਂ ਮੈਨੂੰ ਦੱਸੋ, ਜੇ ਉੱਥੇ ਕੋਈ ਤੁਹਾਡੇ ਡਰੋਨ ਗਿਰੀ ਆ ਤਾਂ ਦੱਸੋ। ਸਾਡੇ ਤਾਂ ਇੱਥੇ ਬੰਦੇ ਮਰੇ ਆ, ਸਾਡੇ ਬੰਦੇ ਸ਼ਹੀਦ ਹੋਏ ਆ ਇੱਥੇ। ਸੋ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਹ ਜਿਹੜੇ ਹੈਗੇ ਆਪਣੀਆਂ ਜਿਹੜੀਆਂ ਤੁਹਾਡੀਆਂ ਕੋਝੀਆਂ ਹਰਕਤਾਂ, ਇਹਨਾਂ ਤੋਂ ਬਾਜ਼ ਆਓ। ਔਰ ਜੇ ਪੰਜਾਬ ਦੇ ਮੰਤਰੀ ਢਾਣੀਆਂ ਵਿੱਚ ਜਾ ਕੇ, ਡੇਰਿਆਂ ਵਿੱਚ ਜਾ ਕੇ ਕਰ ਸਕਦੇ ਆ, ਤਾਂ ਕੇਂਦਰੀ ਦੇ ਮੰਤਰੀਆਂ ਦੇ ਪੈਰਾਂ 'ਚ ਬੇੜੀਆਂ ਨਹੀਂ ਪਈਆਂ ਹੋਈਆਂ। ਉਹਨਾਂ ਨੂੰ ਵੀ ਮੈਂ ਕਹਿੰਦਾ, ਪੰਜਾਬ 'ਚ ਆਓ, ਹਿਮਾਚਲ 'ਚ ਜਾਓ, ਉੱਤਰਾਖੰਡ 'ਚ ਜਾਓ, ਯੂਪੀ, ਰਾਜਸਥਾਨ 'ਚ ਵੀ ਜਾਓ, ਮੱਧ ਪ੍ਰਦੇਸ਼ 'ਚ ਵੀ ਜਾਓ, ਅਸਾਮ 'ਚ ਵੀ ਜਾਓ, ਜਿੱਥੇ ਲੋਕ ਡੁੱਬੇ ਹੋਏ ਆ। ਤੁਹਾਨੂੰ ਵੋਟਾਂ ਚੋਰੀ ਕਰਨ ਦੀ ਪਈ ਹੋਈ ਆ। ਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਿਹੜਾ ਆ ਰਾਸ਼ਨ ਚੋਰੀ ਆ, ਤੁਹਾਨੂੰ ਨਹੀਂ ਕਰਨ ਦਿਆਂਗੇ ਅਸੀਂ। ਤੁਹਾਨੂੰ ਕੋਈ ਜਿਹੜੀਆਂ ਕੋਝੀਆਂ ਹਰਕਤਾਂ ਹੈਗੀਆਂ, ਲੋਕ ਪੰਜਾਬ ਦੇ ਸਮਝ ਚੁੱਕੇ ਆ, ਤੇ ਤੁਸੀਂ ਡਰਾਮੇਬਾਜ਼ੀਆਂ ਬੰਦ ਕਰੋ। ਜਿੰਨੇ ਕੇਂਦਰ ਦੇ ਮੰਤਰੀ ਆ, ਮੈਂ ਪ੍ਰਧਾਨ ਮੰਤਰੀ ਜੀ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਲੜਾਈ ਤੋਂ ਬਾਅਦ ਤੁਸੀਂ ਕਿੱਥੇ ਕਿੱਥੇ ਜਾ ਆਏ ਹੋ, ਸਾਰੀ ਦੁਨੀਆ 'ਚ ਘੁੰਮ ਆਏ ਹੋ ਤੁਸੀਂ। ਪ੍ਰਧਾਨ ਮੰਤਰੀ ਜੀ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇੱਕ ਵਾਰੀ ਜੰਮੂ ਵੀ ਜਾਓ, ਇੱਕ ਵਾਰੀ ਆ ਕੇ ਫਾਜ਼ਿਲਕਾ ਦੇ ਪਿੰਡਾਂ 'ਚ ਜਾਓ ਜਿੱਥੇ ਮੋਰਟਰ ਗਿਰੇ ਆ, ਜਿੱਥੇ ਲੋਕ ਮਰੇ ਆ, ਉਹਨਾਂ ਦੇ ਘਰ 'ਚ ਜਾ ਕੇ ਆਓ, ਦੇਖ ਕੇ ਆਓ, ਤੁਹਾਨੂੰ ਪਤਾ ਲੱਗੇਗਾ ਕਿ ਆਪਰੇਸ਼ਨ ਸਿੰਦੂਰ ਜਿਹੜਾ ਕਿ ਤੁਸੀਂ ਕਹਿੰਦੇ ਲਗਾਤਾਰ ਚੱਲੇਗਾ, ਇਹ ਇਹਨੂੰ ਸਸਪੈਂਡ ਕੀਤਾ, ਤੁਹਾਨੂੰ ਪਤਾ ਲੱਗੇਗਾ ਕਿ ਲੜਾਈ ਦਾ ਮਤਲਬ ਕੀ ਹੁੰਦਾ। ਕਿਉਂ ਲੜਦੇ ਹੋ ਤੁਸੀਂ? ਤੁਸੀਂ ਪ੍ਰਧਾਨ ਮੰਤਰੀ ਹੋ, ਗੱਲ ਕਰੋ। ਤੁਸੀਂ ਚੀਨ ਨੂੰ ਜਾ ਰਹੇ ਹੋ, ਪਹਿਲਾਂ ਉਹਨਾਂ ਨੂੰ ਕਹਿੰਦੇ ਸੀ ਕਿ ਚੀਨ ਨੇ ਲੜਾਈ ਕੀਤੀ ਹੈ ਸਾਡੇ ਨਾਲ, ਚੀਨ ਸਾਡਾ ਵੱਡਾ ਦੁਸ਼ਮਣ ਹੈ, ਹੁਣ ਉੱਥੇ ਨੂੰ ਜਾ ਰਹੇ ਹੋ। ਇੱਧਰ ਕਹਿੰਦੇ ਅਸੀਂ ਗੱਲ ਨਹੀਂ ਕਰਾਂਗੇ, ਕ੍ਰਿਕਟ ਦਾ ਮੈਚ ਖੇਡ ਲਾਂਗੇ, ਜੋ ਤੁਹਾਨੂੰ ਸੂਟ ਕਰਦਾ ਉਹ ਕਰ ਲਾਂਗੇ, ਉਹਨਾਂ ਨੂੰ ਬੁਲਾ ਲਾਂਗੇ, ਜਦੋਂ ਤੁਹਾਡਾ ਦਿਲ ਕਰੇਗਾ ਉਸ ਵੇਲੇ ਤੁਸੀਂ ਜਾਓਗੇ। ਹੁਣ ਆਓ ਇੱਥੇ, ਆ ਪਾਣੀ ਨੂੰ ਸੰਭਾਲੋ, ਸਾਰੇ ਸੂਬਿਆਂ ਦਾ ਵੀ ਸੰਭਾਲੋ, ਹਿਮਾਚਲ ਦੀ ਬਰਬਾਦੀ ਬੰਦ ਕਰੋ, ਪੰਜਾਬ ਦੀ, ਜੰਮੂ ਦੀ ਬ- ਬਰਬਾਦੀ ਬੰਦ ਕਰੋ। ਗੱਲ ਕਰੋ, ਦੁਸ਼ਮਣ ਦੇ ਨਾਲ ਵੀ ਗੱਲ ਕਰਨੀ ਪੈਂਦੀ ਹੈ। ਜਦੋਂ ਜਿਹੜੇ ਤੁਹਾਡੇ ਜੇ ਜੇ ਅਮਰੀਕਾ ਦਾ ਪ੍ਰ- ਜਿਹੜਾ ਰਾਸ਼ਟਰਪਤੀ ਹੈ, ਉਹ ਰੂਸ ਜਾ ਸਕਦਾ, ਰੂਸ ਦੇ ਪ੍ਰਧਾਨ ਮੰਤਰੀ ਨਾਲ ਉਹ ਜਾ ਕੇ ਅਲਾਸਕਾ ਉਹਦੇ ਨਾਲ ਗੱਲ ਕਰ ਸਕਦਾ, ਤਾਂ ਇਹ ਆਪਣੇ ਲੋਕਾਂ ਨੂੰ ਬਚਾਉਣ ਲਈ, ਹੜ੍ਹਾਂ ਤੋਂ ਬਚਾਉਣ ਦੀ ਗੱਲ ਕਰੋ, ਲੋਕਾਂ ਨੂੰ ਗਰੀਬੀ ਤੋਂ ਬਾਹਰ ਕਿੱਦਾਂ ਕੱਢਣਾ ਉਹਦੀ ਗੱਲ ਕਰੋ, ਬਿਮਾਰੀ ਤੋਂ ਬਾਹਰ ਕਿੱਦਾਂ ਕੱਢਣਾ, ਇਸ ਤਰ੍ਹਾਂ ਗੱਲ ਕਰ ਲਓ। ਇਹ ਮਿਜ਼ਾਈਲਾਂ ਨਾਲ ਨਹੀਂ ਹਟਣੇ ਹੜ੍ਹ ਤੁਹਾਡੇ, ਇਹ ਪਲੈਨਿੰਗ ਕਰਨੀ ਪਊਗੀ। ਕਰੋ ਇਹਦਾ ਸਾਰਾ, ਪਾਣੀ ਨੂੰ ਸੰਭਾਲੋ ਇਹਨੂੰ।